ਹਮੇਸ਼ਾ ਕਿਤੇ ਨਾ ਕਿਤੇ ਜਾ ਕੇ ਜਿਹੜਾ ਹੈਗਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਇਹ ਕਰਦਾ ਹੈ ਤੇ ਆਪਸ ਵਿੱਚ ਹੀ ਮਤਲਬ ਆਪਸ ਵਿੱਚ ਹੀ ਸਿੰਘਾਂ ਦੇ ਵਿੱਚ ਹੀ ਮਤਲਬ ਸਿੰਘ ਫਸਾਉਂਦਾ ਰਹਿੰਦਾ, ਜਦੇ ਕਦੇ ਕੋਈ ਨਾ ਕੋਈ ਕਰਦਾ ਰਹਿੰਦਾ। ਅੱਜ ਰਾਜਪੁਰੇ ਦੇ ਵਿੱਚ ਕੁਝ ਦਿਨ ਪਹਿਲਾਂ ਮੈਂ ਦੱਸਿਆ ਸੀ ਵੀ ਅਸੀਂ ਜੀਰਕਪੁਰ ਗਏ ਸੀ, ਉੱਥੇ ਇੱਕ ਵਿਧਵਾ ਔਰਤ ਦੇ ਘਰ ਨੂੰ ਦੱਬਿਆ ਹੋਇਆ ਸੀ। ਅਸੀਂ ਉਸ ਮਾਤਾ ਦਾ ਘਰ ਖਾਲੀ ਕਰਾਉਣ ਵਾਸਤੇ ਪ੍ਰਸ਼ਾਸਨ ਕੋਲ ਪਹੁੰਚੇ ਸੀ, ਅਸੀਂ ਕਿਤੇ ਘਰ ਨਹੀਂ ਵੜੇ, ਪ੍ਰਸ਼ਾਸਨ ਕੋਲ ਗਏ ਤੇ ਉਸ ਭੈਣ ਦੇ ਨਾਲ ਇਹ ਉਧਰੋਂ ਆਏ ਉਧਰੋਂ ਆਏ ਜਦੋਂ ਆਏ ਤੇ ਮੈਂ ਕਿਹਾ ਚੱਲ ਸਿੰਘ ਆਏ ਨੇ। ਇੱਕ ਨਾਂ ਦਮਨ ਨਾਮ ਦਾ ਸ਼ਖਸ ਹੈ ਜਿਹੜਾ ਆਪਣੇ ਆਪ ਨੂੰ ਬਾਬਾ ਰਾਜਾ ਰਾਜ ਸਿੰਘ ਜੀ ਦਾ ਦਲ ਦਾ ਕਹਿੰਦਾ। ਬਾਬਾ ਰਾਜਾ ਰਾਜ ਸਾਡਾ ਬਹੁਤ ਪਿਆਰ ਹੈ, ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਕਿਸਾਨੀ ਸੰਘਰਸ਼ 'ਚ ਅਸੀਂ ਇਕੱਠੇ ਰਹੇ ਹਾਂ, ਬੜਾ ਉਹਨਾਂ ਦਾ ਯੋਗਦਾਨ ਹੈ। ਕੌਮੀ ਇਨਸਾਫ ਮੋਰਚੇ ਦੇ ਵਿੱਚ ਜਿਹੜਾ ਬੰਦੀ ਸਿੰਘ ਰਹੇ ਮੋਰਚਾ, ਹਰ ਇੱਕ ਜਗ੍ਹਾ ਉਹਨਾਂ ਦਾ ਯੋਗਦਾਨ ਹੁੰਦਾ। ਸੋ ਉਹਨਾਂ ਦਾ ਉਹਨੇ ਨਾਂ ਵਰਤਿਆ ਵੀ ਬਲਟਾਣੇ ਕੋਈ ਛਾਉਣੀ ਹੈ, ਵੀ ਮੈਂ ਉੱਥੋਂ ਦਾ ਜਥੇਦਾਰ ਹਾਂ। ਤੇ ਇਹਨਾਂ ਨੂੰ ਜਦੋਂ ਆਏ, ਅਸੀਂ ਇਹਨਾਂ ਤੇ ਭਰੋਸਾ ਕੀਤਾ ਤੇ ਇਹ ਸਾਨੂੰ ਵਾਅਦਾ ਕਰ ਗਏ, ਜਦ ਕਿ ਉਹ ਬੀਬੀ ਨੇ ਦੋ ਲੱਖ ਰੁਪਏ ਦੇਣਾ ਸੀ, ਇਹ ਵਾਅਦਾ ਕਰ ਗਏ ਵੀ ਅਸੀਂ ਤੁਸੀਂ ਪੈਸੇ ਦਾ ਜਿਹੜਾ ਕੋਰਟ ਚ ਨਜਿੱਠ ਲਿਓ ਤਾਂ ਅਸੀਂ ਚਾਬੀ ਤੁਹਾਨੂੰ ਦੋ ਦਿਨ ਬਾਅਦ ਦੇ ਦਾਂਗੇ, ਸਾਨੂੰ ਸਮਾਨ ਚੱਕ ਲੈਣ ਦਿਓ ਦੋ ਦਿਨ। ਅਸੀਂ ਕਿਹਾ ਵੀ ਲਿਖ ਲਿਖਾ ਬਣੇ। ਕਹਿੰਦਾ ਜੀ ਹਮਾਰੀ ਜ਼ੁਬਾਨ ਹੈ, ਜਿਵੇਂ ਬੋਲਦਾ ਹਮਾਰੀ ਜ਼ੁਬਾਨ ਹੈ, ਕਹਿੰਦਾ ਅਗਰ ਨਾ ਦੇਗੇ ਤਾਂ ਮੈਂ ਉਖਾੜ ਕੇ ਲਾਉਂਗਾ। ਉੱਨੀ ਤਰੀਕ ਲੰਘ ਗਈ। ਹਾਂਜੀ, ਫੋਨ ਮੇਰੇ ਕੋਲ ਕੱਲੀ ਕੱਲੀ ਰਿਕਾਰਡਿੰਗ ਆ ਸਾਹਿਬ, ਕੱਲਾ ਕੱਲਾ ਪ੍ਰੂਫ, ਜਦੋਂ ਕਿਸੇ ਨੂੰ ਲੋੜ ਪਏਗੀ ਮੈਂ ਪ੍ਰੂਫ ਦਿਖਾ ਦਿਖਾ ਸਕਦਾ ਸਭ ਨੂੰ, ਰਿਕਾਰਡਿੰਗਾਂ ਸੁਣਾ ਸਕਦਾ, ਜਿੱਥੇ ਮੈਂ ਕਹਿੰਦਾ ਵੀ ਮੈਨੂੰ ਚਾਬੀ ਦਿਓ, ਚਾਬੀ ਦਿਓ। ਇਹਨਾਂ ਨੇ ਚਾਬੀ ਨਹੀਂ ਦਿੱਤੀ। ਉਸ ਤੋਂ ਬਾਅਦ ਇਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ। ਦੋ ਤਿੰਨ ਦਿਨ ਪਹਿਲਾਂ ਹੀ ਫੋਨ ਲਾਏ, ਚੱਕਿਆ ਨਹੀਂ। ਅੱਜ ਮੈਂ ਫੋਨ ਲਾਇਆ ਇਹਨੂੰ, ਮੈਂ ਕਿਹਾ ਵੀ ਤੂੰ ਸਾਡੇ ਨਾਲ ਬੇਜ਼ੁਬਾਨ ਕਰਕੇ ਤੂੰ ਸਾਡੇ ਰਾਜਪੁਰੇ ਚ ਆਇਆ ਹੈ, ਵੀ ਤੂੰ ਇੱਥੇ ਘੁੰਮਦਾ ਫਿਰਦਾ। ਚਲੋ ਵੀਹ ਸੈਕਿੰਡ ਦੀ ਗੱਲ ਆ, ਉਹ ਵੀ ਸੁਣ ਲਿਓ, ਵੀ ਇਹਨੂੰ ਕੋਈ ਗਾਲ ਕੱਢੀ ਹੋਵੇ, ਮੈਂ ਕੋਈ ਇਹਨੂੰ ਸ਼ਬਦ ਮਾੜਾ ਬੋਲਿਆ ਹੋਵੇ, ਮੈਂ ਵੀ ਕੋਈ ਨਹੀਂ। ਇਹਨੇ ਮੈਨੂੰ ਫੋਨ ਕੀਤਾ, ਕਹਿੰਦਾ ਕਹਿੰਦਾ ਵੀ ਮਾਂ ਕਾ ਦੂਧ ਪੀਆ ਹੈ ਤੋ ਆ, ਮੈਂ ਯਹੀਂ ਖੜਾ ਹੂੰ, ਤੂੰ ਆ ਇਧਰ ਆ, ਇਹ ਕਰ, ਮੈਂ ਫਲਾਣਾ ਕਰ ਲੂੰਗਾ, ਤੂੰ ਇਧਰ ਆ, ਜਿਵੇਂ ਬੋਲਦਾ। ਤੇ ਮੈਂ ਪਟਿਆਲੇ ਸੀਗਾ, ਮੈਂ ਕਿਹਾ ਕੋਈ ਨਹੀਂ ਵੀ ਇਹ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਜਾਣਦਾ ਵੀ ਦੁੱਧ ਕਿਹਨੇ ਪੀਤਾ। ਚਲੋ ਜਿੱਥੇ ਇਹਨੇ ਖੂਨਦਾਨ ਕੈਂਪ ਉੱਥੋਂ ਭੱਜਿਆ ਏ, ਤੋਂ ਭੱਜ ਕੇ ਇੱਥੇ ਆ ਗਿਆ। ਫਿਰ ਇਹਨੇ ਫੋਨ ਲਾਇਆ ਮੈਨੂੰ ਆਪ ਹੀ, ਰਿਕਾਰਡਿੰਗ ਤੁਸੀਂ ਇਹ ਚੈੱਕ ਕਰ ਲਿਓ ਵੀ ਮੈਂ ਕੀਤਾ ਕਿਹਦਾ ਆਇਆ। ਕਹਿੰਦਾ ਮੈਂ ਯਾ ਇੱਥੇ ਫਿਰ ਜਿਹਦੇ ਘਰ ਆਇਆ ਸੀ ਹੰਗਰੀ ਬਾਈਟ ਕਰਕੇ ਬੰਦਾ, ਉਹਨੇ ਵੀ ਮਾਹੌਲ ਖਰਾਬ ਕੀਤਾ ਤੇ ਉਹ ਕਹਿੰਦਾ ਵੀ ਸਾਡੇ ਘਰ ਇੱਥੇ ਆ ਜਾ ਤੂੰ। ਉਹਨੇ ਵੀ ਇਹ ਕਿਹਾ ਵੀ ਸਾਡੇ ਘਰ ਤੂੰ ਆ ਜਾ। ਇਹਨਾਂ ਦਾ ਵਹਿਮ ਸੀ ਵੀ ਕਿਤੇ ਅਸੀਂ ਕਦੇ ਕਿਤੇ ਉਹੀ ਬੋਲੀ ਜਾਂਦੇ ਆ। ਅਸੀਂ ਫਿਰ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਅਸੀਂ ਇੱਥੇ ਆ ਗਏ ਤੇ ਜਦੋਂ ਇੱਥੇ ਆਏ ਅਸੀਂ ਘਰ ਨਹੀਂ ਵੜੇ, ਕਿਉਂਕਿ ਸਾਨੂੰ ਪਤਾ ਸਾਡਾ ਮਾਰਕੀਟ ਆ, ਕਲੋਨੀ ਹੈ, ਵੀ ਇੱਥੇ ਬੱਚੇ ਸੀਗੇ, ਬਜ਼ੁਰਗ ਸੀਗੇ, ਚਲੋ ਐਵੇਂ ਨੁਕਸਾਨ ਹੋ ਜਾਂਦਾ। ਇਹ ਉੱਪਰ ਖੜਿਆ, ਉੱਪਰ ਇੱਟਾਂ ਉੱਟਾਂ ਚਲਾਈਆਂ ਨੇ, ਜਿਹੜਾ ਗੱਡੀ ਛੱਡ ਕੇ ਤੇ ਇੱਥੋਂ ਭੱਜ ਗਿਆ। ਕੰਧਾਂ ਟੱਪ ਕੇ ਪਿੱਛੋਂ ਸਾਨੂੰ ਵੀ ਪਤਾ ਲੱਗਾ ਸੀ ਤੇ ਸਾਹਮਣੇ ਖੜੇ ਆਵਾਜ਼ਾਂ ਮਾਰਦੇ ਰਹੇ ਤੇ ਕੰਧਾਂ ਟੱਪ ਕੇ ਅੱਡੀਆਂ ਨੂੰ ਜਿਵੇਂ ਥੁੱਕ ਲਾ ਕੇ ਬੰਦੇ ਭੱਜਦੇ ਨੇ, ਇਹ ਉਦਾਂ ਉੱਥੋਂ ਭੱਜ ਗਿਆ। ਗੱਡੀ ਇੱਥੇ ਖੜੀ ਹੋਈ ਆ, ਪ੍ਰਸ਼ਾਸਨ ਆ ਗਿਆ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਆ ਵੀ ਸਾਰੇ ਪ੍ਰੂਫ ਅਸੀਂ ਪ੍ਰਸ਼ਾਸਨ ਨੂੰ ਦੇਵਾਂਗੇ, ਰਿਕਾਰਡਿੰਗਾਂ ਪ੍ਰਸ਼ਾਸਨ ਨੂੰ ਦੇਵਾਂਗੇ, ਬਣਦੀ ਕਾਰਵਾਈ ਜਿਹੜੀ ਆ। ਵੀ ਮਾਹੌਲ ਇਹਨੇ ਸਾਨੂੰ ਲਲਕਾਰਿਆ, ਇਹ ਲਲਕਾਰਿਆ ਹੀ ਫਿਰ ਤੇ ਖੜਦਾ।
ਜੇ ਐਡਾ ਹੀ ਸੂਰਮਾ ਸੀ ਖੜਦਾ ਫਿਰ। ਅਸੀਂ ਤਾਂ ਇੱਥੇ ਆਏ ਹਾਂ, ਤੁਹਾਡੇ ਸਾਹਮਣੇ ਆ, ਖੜੇ ਆ, ਸਾਡੇ ਸਾਰੇ ਹੁਣ ਤੱਕ ਖੜੇ ਆ। ਇੱਥੋਂ ਇਹ ਆਪਣੀ ਗੱਡੀ ਛੱਡ ਕੇ ਤੇ ਇੱਥੋਂ ਇਹ ਫਰਾਰ ਹੋ ਗਿਆ। ਨਾਲ ਇਹਦੇ ਇੱਕ ਹੋਰ ਸਿੰਘ ਸੀਗਾ, ਨਾਲ ਇਹ ਹੰਗਰੀ ਬਾਈਟ ਵਾਲਾ ਬੰਦਾ ਇਹ ਇਹਦੇ ਨਾਲ ਰਲਿਆ ਹੋਇਆ। ਇਸ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਬਣਦੀ ਕਾਰਵਾਈ ਜਿਹੜੀ ਇਹਨਾਂ ਤੇ ਕੀਤੀ ਜਾਵੇ। ਪਰ ਇਹਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੁਆਰਾ ਕਹਿ ਦਿੰਦੇ ਆ ਵੀ ਤੇਰਾ ਜਿੱਥੇ ਦਿਲ ਕਰਦਾ, ਜੀ ਕਰਦਾ, ਤੂੰ ਉੱਥੇ ਹੀ ਦੱਸ ਦੀ। ਤਾਂ ਰਾਜਪੁਰਾ ਹੀ ਨਾ, ਤੇਰਾ ਕਿਤੇ ਵਹਿਮ ਹੋਵੇ ਵੀ ਹਾਂ ਵੀ ਇੱਥੇ ਤੂੰ ਉੱਥੇ ਦੱਸਦੀ, ਐਡੀ ਕੋਈ ਗੱਲ ਨਹੀਂ ਹੈਗੀ ਤੇ ਤੂੰ ਜੀਰਕਪੁਰ ਰਹਿੰਦਾ, ਮੋਹਾਲੀ ਰਹਿੰਦਾ, ਤੂੰ ਉੱਥੇ ਦੱਸਦੀ। ਤੇ ਗੁਰੂ ਸਾਹਿਬ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਤੇ ਜਿਹੜਾ ਤੂੰ ਬੰਬੇ ਵੱਲ ਆਪਣੇ ਜਿਹੜਾ ਰੌਲਾ ਪਾਣਾ ਉੱਥੇ ਪਾ ਲੈ, ਪਰ ਆਹ ਜਿਹੜਾ ਤੇਰੀਆਂ ਕਾਲੀਆਂ ਕਰਤੂਤਾਂ ਨੇ ਇੱਧਰ ਪੰਜਾਬ ਵਿੱਚ ਹੀ ਨਹੀਂ ਚੱਲਣ ਦੇਣੀਆਂ। ਅਸੀਂ ਤੇ ਤੇਰੇ ਬਾਣੇ ਤੇ ਭਰੋਸਾ ਕੀਤਾ, ਤੇਰੀ ਜ਼ੁਬਾਨ ਤੇ ਭਰੋਸਾ ਕੀਤਾ ਵੀ ਚੱਲ ਕਲਗੀਧਰ ਪਾਤਸ਼ਾਹ ਦਾ ਬਾਣਾ ਦਮਾਲਾ, ਵੀ ਚੱਲ ਭਰੋਸਾ ਕਰਦੇ ਹਾਂ। ਪਰ ਇਹਨਾਂ ਨੇ ਉਸ ਫਲੈਟ ਤੇ ਜਿਹੜੀ ਵਿਧਵਾ ਔਰਤ, ਉਹ ਵੀ ਤੁਹਾਡੇ ਸਾਹਮਣੇ ਅਸੀਂ ਲਿਆ ਸਕਦੇ ਹਾਂ, ਉਸ ਔਰਤ ਦੇ ਫਲੈਟ ਤੇ ਕਬਜ਼ਾ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਜਿਹੜੀ ਅਸੀਂ ਇਹਨਾਂ ਦੀ ਕੋਸ਼ਿਸ਼ ਉਹ ਕਾਮਯਾਬ ਅਸੀਂ ਨਹੀਂ ਹੋਣ ਦਿੱਤੀ ਤੇ ਉਹ ਜਿਹੜੀਆਂ ਚਾਬੀਆਂ ਨੇ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਵਿੱਚ ਪੈ ਕੇ ਤੋਂ ਚਾਬੀਆਂ ਉਸ ਵਿਧਵਾ ਔਰਤ ਨੂੰ ਦਵਾ ਦਿੱਤੀਆਂ।
ਬਾਬਾ ਜੀ, ਅਕਸਰ ਜਦੋਂ ਵੀ ਪੰਜਾਬ ਦੀ ਮੀਟਿੰਗ ਹੁੰਦੀ ਹੈ Vicky Thomas ਦੀ ਤੇ ਹਮੇਸ਼ਾ ਵਿਵਾਦਾਂ ਨਾਲ ਘਿਰਿਆ ਰਹਿੰਦਾ ਕੰਮ, ਇਹ ਕਿਉਂ ਜੀ?
ਦੇਖੋ ਜੀ, ਸਾਨਾ ਸਾਡਾ ਤਾਂ ਰਾਜਪੁਰੇ ਰਹਿੰਦੇ, ਮੈਨੂੰ ਤਾਂ ਆਪਣਾ ਪਤਾ ਹੈ ਵੀ ਸਾਡਾ ਰਾਜਪੁਰੇ ਰਹਿੰਦੇ ਸਾਨੂੰ ਵੀਹ ਸਾਲ ਹੋ ਚੱਲੇ ਨੇ। ਸਾਡਾ ਇੱਥੇ ਸਾਡਾ ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਕ੍ਰਿਸਚਨ ਭਾਈਚਾਰਾ, ਸਾਡਾ ਹਰ ਇੱਕ ਭਾਈਚਾਰਾ ਨਾਲ ਬੜਾ ਪਿਆਰ ਹੈ, ਬੜਾ ਸਾਡਾ ਸਤਿਕਾਰ ਹੈ, ਹਰ ਇੱਕ ਦੇ ਅਸੀਂ ਆਉਂਦੇ ਜਾਂਦੇ ਹਾਂ। ਕਈ ਦੇ ਮਾਹੌਲ ਸਾਡਾ ਰਾਜਪੁਰੇ 'ਚ ਖਰਾਬ ਨਹੀਂ ਆ, ਬਾਹਰ ਮਸਲੇ ਪੰਥਕ ਹੁੰਦੇ ਨੇ, ਗੱਲ ਵੱਖਰੀ ਹੈ। ਪਰ ਇਹ ਜਦੋਂ ਵੀ ਇਹਨੇ ਆਉਣਾ, ਇਹਨੇ ਆਪਣਾ ਬਸ ਸੋਸ਼ਲ ਮੀਡੀਆ ਤੇ ਇਹਨੂੰ ਵਹਿਮ ਸੀ ਵੀ ਮੈਂ ਇੱਥੇ ਵੀ ਕਰਕੇ ਤੇ ਮੈਂ ਲੰਘ ਜਾਊਂਗਾ, ਵੀ ਸ਼ਾਇਦ ਮੈਨੂੰ ਕੋਈ ਟੱਕਰਦਾ ਨਹੀਂ। ਪਰ ਇਹਦਾ ਵਹਿਮ ਜਿਹਾ ਜਿਹੜਾ ਅੱਜ ਅਕਾਲ ਪੁਰਖ ਵਾਹਿਗੁਰੂ ਥੋੜਾ ਜਿਹਾ ਕੱਢਤਾ, ਨਿਕਲ ਤੇ ਪੂਰਾ ਜਾਣਾ ਸੀ, ਜੇ ਕਿਤੇ ਥੱਲੇ ਆ ਜਾਂਦਾ ਤੇ ਜਾਂ ਕਿਤੇ ਅਸੀਂ ਉੱਪਰ ਘਰ ਵੜ ਜਾਂਦੇ, ਚੜ੍ਹ ਜਾਂਦੇ। ਅਸੀਂ ਤਾਂ ਸ਼ਰਮ ਕਰ ਗਏ ਸਾਡੇ ਰਾਜਪੁਰੇ ਸ਼ਹਿਰ ਦੇ, ਸਾਡੇ ਇਲਾਕੇ ਦੇ ਲੋਕਾਂ ਦੀ, ਸਾਡੇ ਪਰਿਵਾਰ, ਸਾਡੇ ਜੀ ਨੇ ਵੀ ਅਸੀਂ ਕਿਸੇ ਦੇ ਘਰ ਨਹੀਂ ਵੜਨਾ।
वीडियो से मैं बाज लड़ाऊं, गिदड़ों से मैं शेर बनाऊं, सवा लाख से एक लड़ाऊं, तब मैं गुरु गोबिंद सिंह जी महाराज नाम कहा हूं। वाहिगुरु कलगीधर पिता महाराज का फौज ना ऐसे घूमते ऐसे। साधन तो मेरा ये था रे, दोगले Parvana, barjinder singh parvana, ये था मेरा साधन रे। इधर तूने जो पत्थर मारा ना, वो पत्थर मारने वाला वीडियो भी रखा है इधर। जो तूने पत्थर मारा, तूने हमको कुत्ता समझा है क्या रे? हम कुत्ते दिखते तेरे को? और गाड़ी किसका फोड़ा है तूने? मेरे भाई का। इधर कुत्तों को पत्थर मारते रे, तूने हम दोनों पे पत्थर मारा है। जथेदार है पटियाले के, जगजीत सिंह नाम है। मुझे लगा तेरे अंदर कुछ तो रहेगा, तेरे अंदर। हाथ दिखा, कर कटा जो। सोचा नहीं था रे, तेरी इतनी छोटी सोच है। एक मिनट पकड़ना फोन, ये सोचा नहीं था, लेकिन सच में तूने प्रॉपर तेरा जात दिखाया, प्रॉपर। और हाँ, अरे अकेले में ना तेरे को फिर एक बार पैदा होना पड़ेगा मेरे से लड़ने के लिए, अकेले में।
One man show any time तेरे साथ में। अगर सच में तू है, सच में है ना तू, मैं गुरु का सिंह ही नहीं, मेरे को वन ऑन वन मिल जब मर्जी। राजपुरा में भी मिलने चाहिए तो, लेकिन अकेले आना, ये पचास बाप लोग को लेके मत आना जैसे आज बाप लोग को लेके आया तू। और ना तू गुरु का सिंह है, ना तू गुरु का सिंह है, क्योंकि ये सिंगों वाला हरकत नहीं है जो डिस्प्ले पे दिख रहा है। हाँ, मैंने तेरे को गाली दिया, मैं नहीं बोल रहा मैंने नहीं दिया, मैं दिया। कब दिया? हाँ जी हाँ जी हाँ जी, सुने जा रहा है। राजपुरा के तेरे बाप का ही कह रहे। हाँ, बंद कमरे में मिलेगा एक बार अकेला, एक बार मेरे को कुछ सेकंड दे सिर्फ बंद कमरे में। तेरे को सिंह नहीं मानता रे मैं, तू सिंह भी नहीं है। तूने जो आज किया ना, वो औरंगजेब, वजीर खान, दस लाख चालीस सिंहों का इतिहास। हाँ
ਦੇਖ ਪਰਵਾਨੇ, ਗੱਲ ਏਦਾਂ, ਮੈਂ ਤੈਨੂੰ ਉਦੋਂ ਵੀ ਫੋਨ ਕਰਕੇ ਵੀਰ ਕਹਿ ਕੇ ਬੋਲਿਆ ਸੀ। ਕਿਸ ਗੱਲ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਪੰਥ ਦੀ ਬਦਨਾਮੀ ਹੋਵੇ ਵੀ ਇਹ ਆਪਸ 'ਚ ਲੜਦੇ ਪਏ ਨੇ। ਮੇਰੇ ਅੱਗੇ ਆਉਣ ਦਾ ਕਾਰਨ ਕੀ ਸੀਗਾ? ਵਿੱਕੀ ਤੋਂ ਪਹਿਲਾਂ ਮੈਂ ਅੱਗੇ ਆਇਆ ਕਿ ਇੱਕ ਬਾਣੇ ਦੀ, ਇੱਕ ਦਮਾਲੇ ਦੀ ਨਾ ਸ਼ਰਮ ਆਉਂਦੀ ਆ ਸਿੰਘ ਨੂੰ, ਪਰ ਤੇਰੇ ਨਾਲ ਦੇ ਜਿਹੜੇ ਮੋਨੇ ਘੋਨੇ ਬੰਦੇ ਸੀਗੇ, ਉਹਨਾਂ ਨੇ ਸ਼ਰਮ ਨਹੀਂ ਕੀਤੀ, ਮੇਰੇ ਦਮਾਲੇ ਤੇ ਇੱਟਾਂ ਵੱਜੀਆਂ ਨੇ।
हाँ,
ਠੀਕ ਹੈ, ਇਸ ਕਰਕੇ ਮੈਨੂੰ ਜਵਾਬੀ ਕਾਰਵਾਈ ਦੇ ਵਿੱਚ ਇੱਕ ਦੋ ਉਹ ਵੀ ਮੈਂ ਉਸ ਬੰਦੇ ਦੇ ਮਾਰੀ ਜਿਹੜੇ ਮੋਨੇ ਘੋਨੇ ਸੀਗੇ, ਸਰਦਾਰ ਬੰਦੇ ਤਾਂ ਮੈਂ ਇੱਟ ਨਹੀਂ ਚਲਾਈ, ਠੀਕ ਹੈ ਨਾ?
सही बात।
ਉਹ ਵੀ ਤੁਹਾਡੀਆਂ ਜਿਹੜੀਆਂ ਇੱਟਾਂ ਸੀਗੀਆਂ ਨਾ, ਉਹੀ ਤੁਹਾਡੇ ਤੇ ਆਈਆਂ ਨੇ। ਪੰਥ ਦਾ ਜਲੂਸ ਕੱਢ ਰਹੇ ਹੋ ਤੁਸੀਂ ਆਪਸ ਦੇ ਵਿੱਚ ਲੜ ਕੇ।
हम्म
ਅਸੀਂ ਯਾਰ ਤੇਰਾ ਸਾਥ ਦੇਣਾ ਚਾਹੁੰਦੇ ਆ, ਤੂੰ ਸਾਡਾ ਸਾਥ ਦੇ। ਤੂੰ ਤਾਂ ਉਸ ਉੱਤੇ ਲੱਗਿਆ ਹੋਇਆ ਵੀ ਪੰਥ ਆਪਸ ਵਿੱਚ ਲੱਗੇ, ਆਪਾਂ ਅਸੀਂ ਆਪਸ ਚ ਲੜਨ ਜੋਗੇ ਆ।
लड़े, पुलिस स्टेशन में बयान दे रहा है, मैं बच के भाग के गया। अरे पचास को लेके आने वाले नपुंसक की औलाद, आना अकेले में मिलना।
ਵਾਹਿਗੁਰੂ ਜੀ, ਮੈਨੂੰ ਇਹ ਨਹੀਂ ਪਤਾ ਸੀਗਾ ਕਿ ਤੂੰ ਲੜਨ ਆਉਣਾ ਪਿਆ, ਨਾ ਮੈਨੂੰ ਤੁਹਾਡਾ ਮਸਲਾ ਪਤਾ ਸੀਗਾ ਕਿ ਕੀ ਆ, ਠੀਕ ਹੈ?
हाँ,
ਮੈਂ ਸਿਰਫ ਅੱਗੇ ਇਸ ਕਰਕੇ ਆਇਆ ਸੀਗਾ ਕਿ ਤੈਨੂੰ ਸ਼ਾਂਤੀ ਮਿਲੇ, ਕੋਈ ਨਿਹੰਗ ਸਿੰਘ ਕੋਈ ਬਾਣੇ ਦੇ ਵਿੱਚ ਹੈਗਾ, ਮੇਰੀ ਪਛਾਣ ਕਰਦਾ ਵੀ ਹਾਂ ਠੀਕ ਹੈ ਕੋਈ ਨਿਹੰਗ ਸਿੰਘ ਹੈਗਾ। ਉਲਟਾ ਤੁਸੀਂ ਯਾਰ ਉੱਤੋਂ ਇੱਟਾਂ ਪੱਥਰ ਮਾਰਨੇ ਸ਼ੁਰੂ ਕਰਤੇ, ਕੋਈ ਚੰਗੀ ਗੱਲ ਥੋੜੀ ਹੈ।
पत्थर। हाँ
ਤੈਨੂੰ ਆਪ ਨੂੰ, ਤੂੰ ਪੰਥ ਦਾ ਰਾਖਾ ਬਣਦਾ ਤੇ ਤੈਨੂੰ ਵੀਰ ਪਤਾ ਹੋਣਾ ਚਾਹੀਦਾ ਕਿ ਆਪਸ ਦੇ ਵਿੱਚ ਪੱਗਾਂ ਵਾਲੇ, ਪਰ ਅਸੀਂ ਦਮਾਲਿਆਂ ਵਾਲੇ ਆ।
हाँ
ਜੇ ਤੂੰ ਉਹ ਮੋਨੇ ਘੋਨੇ ਬੰਦਿਆਂ ਨੂੰ ਲੈ ਕੇ ਆਉਣਾ, ਠੀਕ ਹੈ ਨਾ, ਤਾਂ ਉਹਨਾਂ ਤੋਂ ਇੱਟਾਂ ਮਰਾਉਣਾ, ਭਾਵੇਂ Vicky Thomas ਸਿੰਘ ਆ, ਠੀਕ ਹੈ ਨਾ, ਇਹਦੇ ਤੇ ਵੀ ਕਿਸੇ ਦਾ ਹੱਕ ਨਹੀਂ ਕਿ ਉਹ ਮੋਨਾ ਘੋਨਾ ਇੱਟਾਂ ਰੋੜੇ ਮਾਰੇ।
हम्म
ਤੁਸੀਂ ਪੰਜਾਹ ਬੰਦੇ ਯਾਰ, ਉਹ ਬਗਾਨਾ ਘਰ ਸੀਗਾ, ਅਸੀਂ ਖਾਣ ਪੀਣ ਵਾਸਤੇ ਉੱਥੇ ਗਏ ਆ।
हम्म हाँ
ਤੈਨੂੰ ਇਸੇ ਕਰਕੇ ਸੱਦਿਆ ਸੀਗਾ ਵੀ ਤੈਨੂੰ ਨਾਲ ਬਹਾ ਕੇ ਖਾ ਪੀ ਲਾਂਗੇ, ਜੋ ਤੁਹਾਡੇ ਗੁੱਸੇ ਗਿਲੇ ਨੇ ਤੁਹਾਡੇ ਮਨਾਂ 'ਚ ਵੈਰ ਵਿਰੋਧ ਹੈਗਾ ਨਾ, ਉਹ ਕੱਢ ਲਾਂਗੇ। ਇਸੇ ਕਰਕੇ ਅਸੀਂ ਉੱਥੇ ਗਏ ਸੀਗੇ, ਪਰ ਤੁਸੀਂ ਚੰਨ ਕੁਝ ਹੋਰ ਚਾੜਤਾ ਯਾਰ। ਆਪਸ 'ਚ ਕੀ ਸਾਡਾ ਤੁਸੀਂ
पत्थर मारा रे इसने।
ਨਹੀਂ, ਉਹੀ ਆਪਸ 'ਚ ਲੜ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ?
पत्थर,
ਉਹ ਭਾਈ ਜਿਹੜੀ
माँ कसम पत्थर को छुआ नहीं मैंने, पत्थर को छुआ नहीं मैंने। और ये सिंह ने भी हाथ कटा करके लिए।